ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ, ਦੋਨੇ ਗੱਭਣ ਆ, ਗਰਮੀ ਦੇ ਤੋਹਫੇ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਮੋਬਾਈਲ ਨੰਬਰ ਜੀ?
9814104404।
ਠੀਕ ਆ, ਜਿਹੜੀ ਪਹਿਲਾਂ ਵੀਡੀਓ ਪਾਈ ਵਿਕ ਗਈ ਜੀ ਮਾਲ?
ਹਾਂਜੀ ਬਾਈ, ਉਹ ਤਾਂ ਦੂਜੇ ਤੀਜੇ ਫੋਨ ਤੇ ਹੀ ਵਿਕ।
ਠੀਕ ਆ ਬਾਈ, ਤੇ ਕਿੱਧਰੋਂ ਸ਼ੁਰੂ ਕਰੀਏ?
ਇੱਧਰੋਂ ਕਰ ਲਓ ਕੋਈ।
ਇੱਕ ਨੰਬਰ ਤੋਂ ਸ਼ੁਰੂ ਕਰ ਲੈਨੇ।
ਹਾਂਜੀ।
ਇਹ ਬਾਈ ਪਹਿਲਾਂ ਦੱਸ, ਜਰਸੀ 'ਚ ਪੈਂਦੀ ਹੈ ਕਿ HF 'ਚ ਪੈਂਦੀ ਹੈ?
ਇਹ ਬਈ ਮੂੰਹ ਇਹਦਾ ਜਰਸੀ ਵਾਲਾ ਹੀ ਤੇ ਹੈ ਕ੍ਰਾਸ ਆ ਵੈੜ, ਜਾਨੀ ਗਰਮੀਆਂ ਦਾ ਤੋਹਫਾ ਹੀ ਆ ਜੀ।
ਮੂੰਹ ਜਰਸੀ ਵਾਲਾ, ਸਹੀ ਗੱਲ ਹੈ ਜੀ। ਹਾਂਜੀ, HF ਤੇ ਜਰਸੀ ਦਾ ਕ੍ਰੋਸ ਆ, ਮੂੰਹ ਤਾਂ ਜਰਸੀ ਦਾ ਹੀ ਆ ਤੇ ਪ੍ਰਿੰਟ ਵਗੈਰਾ HF ਦਾ ਲਈ ਫਿਰਦੀ ਆ, ਹਾਈਟ ਵੀ ਜਰਸੀ ਵਾਲੀ ਆ।
ਮੂੰਹ ਬਹੁਤ ਸੋਹਣਾ ਵੈੜ ਦਾ ਦੇਖੋ। ਬਹੁਤ ਸੋਹਣਾ ਮੂੰਹ ਲੱਗਿਆ ਜੀ।
ਆਪਾਂ ਹਾਈਟ ਨਹੀਂ HF ਵਾਲੀ ਕਹਿ ਸਕਦੇ, ਹਾਈਟ ਵੀ ਜਰਸੀ ਵਾਲੀ ਆ। ਸੂਆ ਕਿੰਨਵਾਂ ਬਾਈ ਇਹ?
ਦੂਜਾ ਸੂਆ ਬਈ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਦਿਨ ਤਾਂ ਬਈ ਮੰਨ ਲਓ 2-3 ਦਿਨ ਹੀ ਲਊਗੀ, ਵੈੜ ਬਣੀ ਖੜੀ ਆ ਬਾਕੀ।
ਤਿਆਰੀ ਬਹੁਤ ਚੰਗੀ ਬਾਈ, ਪੂਛ ਸਾਈਡ ਤੇ ਕਰਦੀ ਮਾੜੀ ਜੀ।
ਹਾਂ ਦੇਖੋ ਬਾਈ, ਲਓ
ਸੂ ਤੋਂ ਲੈ ਕੇ ਜੀ ਤੇ ਖੁੱਚਾਂ ਦੇ ਥੱਲੇ ਤੱਕ ਹਵਾਨਾ ਜਾਂਦਾ ਤੇ ਸੋਹਣਾ ਗੁਲਾਬੀ ਹਵਾਨਾ, ਸੀਲ ਸਾਊ ਕਰਮ ਵਾਲੀ ਸੋਹਣੀ ਆ।
ਦੇਖ, ਬਾਕੀ ਹਾਂ ਠੰਡੀ ਠੰਡੀ ਬਹੁਤ ਆ ਕਰਮ ਵਾਲੀ, ਵੇਖ ਲੈ
ਥਣਾਂ ਦਾ ਸਾਈਜ਼ ਵੀ ਬਿਲਕੁਲ ਮੱਝਾਂ ਵਰਗਾ, ਹੱਥੀ ਚਵਾਈ ਵਰਗਾ।
ਦੇਖ, ਇਹੋ ਜਿਹਾ ਬਈ ਮੱਝ ਨੂੰ ਲੱਗਿਆ ਹੁੰਦਾ ਥਣ।
ਬੈਕ ਸਾਈਡ ਤੋਂ ਥਣ ਚੈੱਕ ਕਰ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ ਆ। ਥਣਾਂ ਦੀ ਓਕੇ ਆ ਜੀ।
ਬਈ ਓਕੇ ਹੋ ਗਿਆ, ਆਪਾਂ ਪਾਸ ਕਰਕੇ ਲਿਆਂਦੇ।
ਠੀਕ ਆ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਬਈ ਆਪਾਂ ਜਿਹੜੇ ਮਾਲਕਾਂ ਤੋਂ ਖਰੀਦੀ ਹੈਗੀ 20 ਪਲੱਸ ਕਹਿ ਕੇ 22-23 ਲੀਟਰ ਖੁੱਲਾ ਪਾਊਗੀ, ਜਿਹੜੇ ਹਿਸਾਬ ਨਾਲ ਕਰਮ ਵਾਲੀ ਨੇ ਭਾਂਡਾ ਤਿਆਰ ਕੀਤਾ ਜੀ।
ਠੀਕ ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਆ, ਜਿਵੇਂ ਮਰਜੀ ਬਜ਼ੁਰਗ ਬੈਠੇ ਰਹਿਣ, ਭਲਾਂ ਦੀ ਜਵਾਨ ਬੈਠਾ ਰਵੇ, ਕੋਈ ਚੱਕਰ ਵਾਲੀ ਗੱਲ ਨਹੀਂ ਜੀ।
ਜਵਾਕ ਬੈਠੇ ਰਹਿਣੇ ਚਾਹੇ। ਠੀਕ, ਤੋਰ ਕੇ ਤੋਰ ਕੇ ਦਿਖਾ ਦਿਓ ਵੀਰ।
ਭੋਰਾ ਵੀ ਲੱਤ ਛੱਡ ਨਹੀਂ ਕਰਦੀ।
ਦੂਜਾ ਸੂਆ, ਦਿਨ ਬਾਈ ਦੱਸਦਾ ਕਿ 2-3 ਦਿਨ ਲਊਗੀ, ਤਿਆਰਾਂ ਵਾਲੀ ਕੰਮ ਆ ਤੇ ਹਵਾਨਾ ਬਹੁਤ ਸੋਹਣਾ ਤੇ ਵੱਡਾ ਤਿਆਰ ਕਰੀ ਬੈਠੀ ਆ। ਮਾਲਕਾਂ ਨੇ 20 ਲੀਟਰ ਕਹਿ ਕੇ ਦਿੱਤਾ। ਹਾਈਟ ਜਰਸੀ ਵਾਲੀ ਆ, ਪੈਂਦੀ ਕਰੋਸ ਚ ਆ। ਫਾਇਦਾ ਇਹ ਆ ਗਰਮੀ ਕਰਮ ਵਾਲੀ ਘੱਟ ਮਨਾਊਗੀ ਤੇ ਦੁੱਧ ਦੀ ਫੈਟ ਵੀ ਚੰਗੀ ਆ ਜੂ। ਥਣਾਂ ਦੀ ਓਕੇ ਆ, ਸਾਈਜ਼ ਸੋਹਣੇ ਆ। ਮੋੜ ਲਿਆ ਵੀਰ, ਚਾਰੇ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ, ਸੋਹਣੇ ਆ। ਥਮੀ ਬਲੀ ਵੀ ਚੰਗੀ ਆ, ਕਿਸੇ ਸੇਵਾ ਵਾਲੇ ਘਰੋਂ ਆਈ ਆ, 20 ਪਲੱਸ ਦੁੱਧ ਕਹਿ ਕੇ ਦਿੱਤੀ ਆ। ਬਾਕੀ ਐਕਤੀਅਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਮੁੱਲ ਬਈ ਇਹਦਾ?
ਮੁੱਲ ਤਾਂ ਬਾਈ 75 ਕਰਾ ਲਓ, ਭਲਾ 78 ਕਰਾ ਲਓ, 72,000 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 72,000 ਦੀ ਵੈੜ ਦੇ ਦਾਂਗੇ, ਉਹਦੇ ਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ।
ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਜਰਸੀ ਮੰਨ ਕੇ ਆ ਜਾਓ, ਕਿਉਂਕਿ ਜ਼ਿਆਦਾਤਰ ਕਰਮ ਵਾਲੀ ਜਰਸੀ 'ਚ ਪੈਂਦੀ ਆ। ਪ੍ਰਿੰਟ ਜ਼ਰੂਰ HF ਵਾਲਾ ਆ ਗਿਆ।
ਉਹ ਠੰਡੀ ਵੈੜ ਆ ਬਾਈ।
ਹਵਾਨਾ HF ਨਾਲੋਂ ਵੀ ਵੱਡਾ ਤਿਆਰ ਕਰੀ ਬੈਠੀ।
ਹਾਂ,
ਲੱਤਾਂ ਤੋਂ ਬੈਕ ਸਾਈਡ ਨੂੰ ਹਵਾਨਾ ਚੈੱਕ ਕਰੋ ਜੀ।
ਦੁੱਧ ਬਾਈ ਇਹਨਾਂ ਦਾ ਮੱਝਾਂ ਵਰਗਾ ਹੀ ਹੋਊਗਾ, ਕ੍ਰਾਸ 'ਚ ਹੀ ਪੈਂਦੀ ਆ ਇਹ।
ਗਿੱਠ ਵਾਂਗੂ ਮੱਝਾਂ ਵਰਗਾ ਹੀ, ਗਿੱਠ ਵਾਂਗੂ ਤਾਂ ਬੈਕ ਨੂੰ ਫਿਰਦਾ ਤੇ ਗਿੱਠ ਵਾਂਗੂ ਹੀ ਮੂਹਰ ਨੂੰ ਆ ਹਵਾਨਾ।
ਬਾਕੀ ਥਣ ਬਹੁਤ ਸੋਹਣਾ ਲੱਗਿਆ ਜੀ ਵੈੜ ਨੂੰ।
ਮੇਨ ਸਹੀ ਗੰਨੇ ਵਰਗੀ ਧਾਰ ਆਊਗੀ ਜਦੋਂ ਆਪਾਂ ਗਾਂ ਚੋਵਾਂਗੇ। 72,000 ਚੋਂ ਮਾਣ ਤਾਣ ਹੋ ਜਾਊਗਾ, ਤਸੱਲੀ ਆ ਕੇ ਕਰ ਲਿਓ। ਬਾਕੀ 2 ਨੰਬਰ ਜਰਸੀ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ ਬਈ।
ਦਿਨ ਕਿੰਨੇ ਲੈ ਜੂ ਬਾਈ?
ਇਹ ਬਸ ਲੈ ਜੂਗੀ 3-4 ਦਿਨ ਇਹ ਲਊਗੀ।
ਠੀਕ ਆ ਜੀ, ਕਿੰਨਾ ਕੁ ਪਾ ਜੂ ਬਈ ਦੁੱਧ?
ਹਾਂਜੀ। ਇਹ ਪਾ ਜੂਗੀ ਬਈ 17 18 17 18 ਲੀਟਰ ਪਾ ਦੂਗੀ, ਪਿਛਲੇ ਸੂਏ 16 ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ, ਬਾਕੀ ਸੇਵਾ ਦੇ ਸਿਰ ਤੇ।
ਬਾਕੀ ਸੇਵਾ ਤੇ ਆ ਬਾਈ।
ਥਣਾਂ ਦੇ ਓਕੇ ਆ ਜੀ।
ਓਕੇ ਆ ਜੀ, ਓਕੇ।
ਇਹ ਵੀ ਵੀਰ ਤੋੜ ਕੇ ਦਿਖਾ ਦੀ। ਨਾਰਮਲ ਹਾਈਟ ਦੀ ਆਪਾਂ ਕਹਿ ਸਕਦੇ ਆ, ਕਿਉਂਕਿ ਬਈ ਕਈ ਵਾਰ ਇੱਥੇ ਬੰਦਾ ਆਵੇ ਹਨਾ, ਉਹਦੇ 'ਚ ਫਿਰ ਗਲਤ ਹੋ ਜਾਂਦਾ। ਆਪਾਂ ਪਹਿਲਾਂ ਦੱਸ ਦਿੰਦੇ ਬਈ ਨਾਰਮਲ ਹਾਈਟ ਦੀ ਆ, ਪਰ ਸੰਭੀ ਭਲੀ ਚੰਗੀ।
ਹਟ ਜਾ ਪੁੱਤ। ਇਹ ਵੀ ਜਰਸੀ ਦਾ ਕ੍ਰੋਸ ਹੀ ਆ ਜੀ।
ਇਹ ਵੀ ਥੋੜਾ ਜਿਹਾ ਜਰਸੀ ਦਾ ਕ੍ਰੋਸ ਹੀ ਪੈਂਦੇ, ਕਿਉਂਕਿ ਫੇਸ ਕੁਆਲਿਟੀ ਤੋਂ ਚੈੱਕ ਕਰ ਸਕਦੇ ਹੋ, ਥੋੜਾ ਜਿਹਾ ਡਰਦੀ ਆ ਜੀ।
ਹਟ ਜਾ ਪੁੱਤ,
ਤੇ ਥਣਾਂ ਦੇ ਸਾਈਜ਼ ਵੀ ਆਪਾਂ ਨੇੜੇ ਤੋਂ ਦਿਖਾਵਾਂਗੇ। ਤਿਆਰੀ ਇਹਦੀ ਵੀ ਆਪਦੇ ਵੈਦ ਦੇ ਹਿਸਾਬ ਨਾਲ ਬਹੁਤ ਚੰਗੀ ਆ। ਚਾਰੇ ਥਣ ਗੈਪ ਤੇ ਹੱਥੀ ਚਵਾਈ ਵਾਲਾ ਥਣ ਲੱਗਿਆ ਵਾ, ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ। ਇਸ ਕੁਆਲਿਟੀ ਚੈੱਕ ਕਰ ਲਓ ਜੀ।
ਆ ਜਾ ਇੱਧਰ ਮਗਲੇ।
ਥੋੜੀ ਜਿਹੀ ਜਰਸੀ ਕ੍ਰੋਸ ਚ ਪੈਂਦੀ ਆ, ਪਰ ਫੇਸ ਕੁਆਲਿਟੀ ਸੋਹਣੀ ਆ, ਪ੍ਰਿੰਟ ਵਾਈਜ਼ ਚੰਗਾ। ਹਵਾਨੇ ਤੇ ਬਰੀਕ ਬਰੀਕ ਰੇਂਜ ਚੈੱਕ ਕਰ ਲਓ ਜੀ, ਬਹੁਤ ਵੱਡਾ ਹਵਾਨਾ। ਬਾਕੀ ਦਿਨ ਹਜੇ ਲੈ ਜੂਗੀ, ਉਦੋਂ ਤੱਕ ਹਵਾਨਾ ਹੋਰ ਵੀ ਕਰਮ ਵਾਲੀ ਨੇ ਭਰ ਲੈਣਾ। ਬੈਕ ਸਾਈਡ ਤੋਂ ਵੀ ਆਪਾਂ ਥਣਾਂ ਨੂੰ ਦਿਖਾ ਦਾਂਗੇ।
ਇਹ ਕੈਮਰੇ ਕਰਕੇ ਕਰਦੀ ਬਈ, ਊਂ ਠੰਡੀ ਆ ਵੈੜ।
ਥੋੜਾ ਜਿਹਾ ਉਪਰਾ ਕਰ ਜਾਂਦਾ ਪਸ਼ੂ, ਤਾਂ ਕਰਕੇ ਹੋ ਜਾਂਦੇ। ਬੈਕ ਸਾਈਡ ਤੋਂ ਥਣ ਚੈੱਕ ਕਰ ਲਓ। ਸੀਲ ਸਾਊ ਕਰਮ ਵਾਲੀ ਬਈ ਪੂਰੀ ਹੈ ਜੀ।
ਪੂਰੀ ਪੂਰੀ ਬਾਈ, ਇਹ ਤਾਂ ਕੈਮਰੇ ਕਰਕੇ ਕਰਦੀ ਆ, ਆਪਾਂ ਉਹ ਜਿਹਾ ਜਾਨਵਰ ਲੈ ਕੇ ਨਹੀਂ ਆਉਂਦੇ ਬਈ।
ਠੀਕ, ਮੁੱਲ? ਠੀਕ ਹੈ ਜੀ, ਮੁੱਲ ਬਾਈ ਇਹਦਾ?
ਮੁੱਲ ਇਹ 47,000 ਦੀ ਦੇ ਦਾਂਗੇ ਬਈ, ਮਾਨ ਤਾਨ ਕਰ ਦਾਂਗੇ ਬਈ।
ਹੋ ਜੂ ਮਾਨਤਾਨ ਜੀ। ਠੀਕ ਹੈ ਜੀ, 47,000 ਰੁਪਇਆ ਬਾਈ ਇਹਦਾ ਮੁੱਲ ਕਰਦੇ, ਬਾਕੀ ਬਾਈ ਕਹਿੰਦਾ ਮਾਨਤਾਨ ਉਹਦੇ ਚੋਂ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।